ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੇ ਇੱਕ ਨਵੇਂ ਵਲੌਗ 'ਚ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਵਲੌਗ 'ਚ।
ਗੱਡੀ ਤਾਂ ਲੰਘਣੀ ਨਹੀਂ।
ਓਏ ਹੋਏ, ਦੂਸਰੀ ਸਾਈਡ ਤੋਂ ਜਾਣਾ ਪਊਗਾ।
ਹਾਂ, ਦੇਖ ਲਓ ਬਾਈ ਇਹਨਾਂ ਨੂੰ। ਹੁਣ ਗੱਡੀ ਮੋੜਨੀ ਪੈਣੀ ਆਪਾਂ ਨੂੰ। ਗੱਡੀ ਮੁੜੂਗੀ ਉਰੋਂ, ਮੁੜ ਜਾਵੇਗੀ ਗੱਡੀ ਯਹਾਂ ਸੇ।
ਔਰੇਂਜ ਜੈਕਟ ਵਾਲੇ ਭਾਈ ਦੀ ਕੱਲੀ ਜੈਕਟ ਹੀ ਚਮਕ ਰਹੀ ਹੈ ਨਾ।
ਤੇ ਮੈਂ ਤੁਹਾਨੂੰ ਇਹ ਦੱਸ ਰਿਹਾ ਸੀ ਵੀ ਅੱਜ ਦਾ ਵਲੌਗ ਆਪਾਂ ਸਟਾਰਟ ਕਰਿਆ ਕਿਉਂ। ਅੱਜ ਸਾਡਾ ਮੂਡ ਨਹੀਂ ਸੀ ਵਲੌਗ ਬਣਾਉਣ ਦਾ, ਬਟ ਆਪਾਂ ਤੇਲ ਪਾਉਣ ਜਾਣਾ ਗੱਡੀ 'ਚ। ਔਰ ਜਿਵੇਂ ਮੈਂ ਸੁਣਿਆ ਵੀ ਕੱਲ ਅਸੀਂ ਸੀਗੇ ਗੁਰਦਾਸਪੁਰ ਡਿਸਟ੍ਰਿਕਟ 'ਚ, ਕੱਲ ਅਸੀਂ ਕੱਲ ਅਸੀਂ ਅੰਮ੍ਰਿਤਸਰ ਵੀ ਗਏ ਸੀ, ਕੱਲ ਅਸੀਂ ਗੁਰਦਾਸਪੁਰ ਵੀ ਗਏ ਸੀ, ਠੀਕ ਆ। ਤਾਂ ਉਹਦੇ ਕਰਕੇ ਉੱਥੇ ਅਸੀਂ ਦੇਖਿਆ, ਜਿਵੇਂ ਉੱਥੇ ਅਸੀਂ ਕਿਸੇ ਦੀ ਗੱਡੀ 'ਚ ਸੀਗੇ ਹਨਾ, ਤੇ ਉੱਥੇ ਲਾਈਨਾਂ ਮਤਲਬ ਘੱਟੋ ਘੱਟ ਸੱਤਰ ਅੱਸੀ ਬਾਈਕ ਔਰ ਅੱਠ ਨੌ ਗੱਡੀਆਂ ਹਰ ਪੈਟਰੋਲ ਪੰਪ ਤੇ। ਅੱਠ ਨੌ ਦਾ ਘੱਟ ਕਹਿ ਗਿਆ ਹਨਾ ਮੈਂ, ਠੀਕ ਹੈ ਨਾ? ਠੀਕ ਆ, ਅੱਠ ਨੌ ਦਾ ਮੈਂ ਬਹੁਤ ਘੱਟ ਕਹਿ ਗਿਆ, ਘੱਟੋ ਘੱਟ ਪੰਦਰਾਂ ਵੀਹ ਗੱਡੀਆਂ ਹਰ ਪੈਟਰੋਲ ਪੰਪ ਤੇ। ਕਿਉਂ ਵੀ ਤੇ ਤੂੰ ਵੀ ਦੇਖਿਆ ਸੀ ਨਾ?
ਹਾਂਜੀ, ਹੋਰ।
ਤੇ ਬਹੁਤ ਪੈਨਿਕ ਸਿਚੁਏਸ਼ਨ ਹੋਈ ਵੀ ਸੀ ਉੱਥੇ ਪੈਟਰੋਲ ਪੰਪ ਤੇ। ਔਰ ਹੁਣ ਮੈਂ ਦੇਖ ਰਿਹਾ ਵੀ ਆਪਣੀ ਗੱਡੀ 'ਚ ਵੀ ਤੇਲ ਘੱਟ ਹੈ। ਰਾਤੀ ਅਸੀਂ ਵੀ ਜਾ ਕੇ ਆਏ ਸਰਹੰਦ ਤੱਕ, ਉਦੋਂ ਵੀ ਦੇਖਿਆ ਸੀ ਘੱਟ ਹੈ, ਉਸ ਟਾਈਮ ਲੋੜ ਨਹੀਂ ਪਈ, ਬਟ ਮੈਂ ਚੱਲ ਪਵਾ ਕੇ ਰੱਖ ਲਈਏ ਹਨਾ। ਬਾਕੀ ਦੇਖ ਆਉਂਦੇ ਸਿਚੁਏਸ਼ਨ ਅੱਜ ਕੀ ਹੈ। ਮੇਰੇ ਖਿਆਲ ਨਾਲ ਅੱਜ ਭੀੜ ਘੱਟ ਹੋਊਗੀ, ਬਾਕੀ ਫਿਰ ਵੀ ਦੇਖ ਆਉਂਦੇ ਆ ਕਿ ਕੱਲ ਤਾਂ ਬਹੁਤ ਜ਼ਿਆਦਾ ਸੀ, ਹੋ ਸਕਦਾ ਅੱਜ ਵੀ ਓਨੀ ਹੋਵੇ, ਸਾਨੂੰ ਕੋਈ ਆਈਡੀਆ ਨਹੀਂ ਕਿਉਂਕਿ ਅਸੀਂ ਦੇਖ ਦੇਖਣ ਗਏ ਨਹੀਂ ਸਵੇਰ ਦੇ। ਕਿਉਂ ਵੀ ਤੇ?
Yes yes, why not
Yes yes, why not, why not, yes ਹੈ, ਯੈਸ yes.
why not any time.
ਵੀ ਆ ਘਰ ਦੇ ਬਾਹਰੋਂ ਫੇਰ ਲੰਘਣਾ ਪੈ ਰਿਹਾ ਆਪਾਂ ਨੂੰ, ਕਿਉਂਕਿ ਉੱਧਰਲੀ ਗਲੀ ਬੰਦ ਸੀ। ਸੋ ਆਪਾਂ ਉਧਰ ਨੂੰ ਜਾ ਕੇ ਯੂ ਟਰਨ ਮਾਰ ਕੇ ਆਪਾਂ ਚੱਲਦੇ ਆ ਪੈਟਰੋਲ ਪੰਪ ਤੇ, ਫਿਰ ਤੁਹਾਨੂੰ ਉੱਥੇ ਦੀ ਸਿਚੁਏਸ਼ਨ ਦਿਖਾਉਂਦੇ ਆ ਵੀ ਕੀ ਆ ਇਹ ਹੋਇਆ ਕਿਉਂ, ਇਹ ਵੀ ਦੱਸ ਦਿੰਦਾ। ਕੋਈ ਮੈਂ ਐਗਜ਼ੈਕਟ ਨਿਊਜ਼ ਨਹੀਂ ਦੇਖੀ ਹਾਲੇ ਤੱਕ, ਕਿਉਂਕਿ ਅਸੀਂ ਬਾਹਰ ਸੀਗੇ, ਤਿੰਨ ਦਿਨ ਹੋ ਗਏ, ਠੀਕ ਹੈ। ਤੇ ਨਿਊਜ਼ ਇਹ ਆ ਰਹੀ ਹੈ ਸ਼ਾਇਦ, ਜਿੱਥੇ ਤੱਕ ਮੈਂ ਸੁਣਿਆ ਮੂੰਹੋਂ ਕਿਸੇ ਕਿਸੇ ਦੇ ਵੀ, ਆਪਣੇ ਜਿਹੜੇ ਪ੍ਰਾਈਮ ਮਿਨਿਸਟਰ ਨੇ ਨਰਿੰਦਰ ਮੋਦੀ, ਉਹਨਾਂ ਨੇ ਐਲਾਨ ਕੀਤਾ ਕੋਈ ਵੀ ਜਿਹੜੇ ਡਰਾਈਵਰਸ ਨੇ ਹਨਾ, ਜਿਵੇਂ ਕੋਈ ਐਕਸੀਡੈਂਟ ਕਰਦੇ ਨੇ ਤਾਂ ਸੱਤ ਲੱਖ ਜੁਰਮਾਨਾ ਸ਼ਾਇਦ ਤੇ ਪੰਜ ਸਾਲ ਦੀ ਕੈਦ ਹੈ, ਐਵੇਂ ਦਾ ਕੁਝ ਹੈ। ਕੋਈ ਵੀ ਡਰਾਈਵਰ ਹੋਵੇ, ਚਾਹੇ ਕੋਈ ਬਾਈਕ ਦਾ ਹੋਵੇ, ਚਾਹੇ ਗੱਡੀ ਦਾ ਹੋਵੇ, ਚਾਹੇ ਟਰੱਕ ਦਾ ਹੋਵੇ, ਚਾਹੇ ਬੱਸ ਦਾ ਹੋਵੇ, ਮਤਲਬ ਡਰਾਈਵਰ ਹੋਵੇ ਬੱਸ ਹਨਾ। ਸੋ ਉਸ ਗੱਲ ਤੋਂ, ਹਾਂ ਕੀ ਹੋ ਗਿਆ, ਖੰਘ ਆ ਰਿਹਾ, ਤੇ ਉਸ ਗੱਲ ਤੋਂ ਪਰੇਸ਼ਾਨ ਹੋ ਕੇ ਜਿਹੜੇ ਡਰਾਈਵਰਸ ਨੇ ਹਨਾ, ਉਹਨਾਂ ਨੇ ਉਹ ਕਰ ਲਿਆ, ਮਤਲਬ ਇੱਕ ਤਰ੍ਹਾਂ ਦਾ ਚੱਕਾ ਜਾਮ ਕਰਤਾ ਵੀ ਕੋਈ ਟਰੱਕ ਨਹੀਂ ਚੱਲੂਗਾ, ਕੋਈ ਸਮਾਨ ਇੱਧਰ ਉੱਧਰ ਨਹੀਂ ਜਾਊਗਾ। ਸੋ ਉਸ ਕਰਕੇ ਮੈਂ ਪਰੇਸ਼ਾਨ ਆ। ਹੁਣ ਅੱਜ ਦੀ ਸਿਚੁਏਸ਼ਨ ਮੈਂ ਤੁਹਾਨੂੰ ਦੱਸ ਦੂੰਗਾ ਵੀ ਅੱਜ ਕੀ ਮਾਹੌਲ ਹੈ। ਕੱਲ ਤਾਂ ਬਹੁਤ ਖਰਾਬ ਸੀ ਬਾਈ, ਕੱਲ ਤਾਂ ਇੰਦੌਰ, ਜੰਮੂ, ਕੱਲ ਕੱਲ ਆਪਣੇ ਜੰਮੂ ਵਾਲੇ ਵੀ ਮਿਲੇ ਸੀ ਨਾ, ਬੀਐਸਐਫ ਤੋਂ ਸੀਗੇ ਉਹ, ਮਤਲਬ ਆਰਮੀ 'ਚ ਕੰਮ ਕਰਦੇ ਸੀਗੇ।
ਹਮ
ਤੇ ਉਹ ਵੀ ਕਹਿ ਰਹੇ ਸੀ, ਕਹਿੰਦੇ ਜੰਮੂ 'ਚ ਨਾ ਬਿਲਕੁਲ ਹੀ ਬੰਦ ਹੈ। ਮਤਲਬ ਆਪਣੇ ਪੰਜਾਬ 'ਚ ਫਿਰ ਵੀ ਚੱਲ ਰਹੀ ਸੀ ਬੱਸਾਂ, ਜੰਮੂ 'ਚ ਬੱਸਾਂ ਹੀ ਬੰਦ ਨੇ। ਲੋਕਲ ਬੱਸਾਂ ਚੱਲ ਰਹੀਆਂ ਨੇ, ਉਹ ਵੀ ਇੱਕ ਦੋ ਜਿਨ੍ਹਾਂ ਕੋਲ ਤੇਲ ਹੈਗਾ। ਜੰਮੂ ਵਾਲੇ ਮਤਲਬ ਜਿਨ੍ਹਾਂ ਦਾ ਪੈਟਰੋਲ ਮੁੱਕ ਰਿਹਾ, ਉਹ ਹੋਰ ਸੜਕਾਂ ਤੇ ਲਾ ਕੇ ਜਾ ਰਹੇ ਨੇ ਗੱਡੀਆਂ। ਤੇ ਜਿਵੇਂ ਤੁਸੀਂ ਸਕਰੀਨ ਤੇ ਦੇਖ ਸਕਦੇ ਹੋ, ਇਹ ਕੱਲ ਦੀ ਵੀਡੀਓਜ਼ ਨੇ ਸਾਰੀਆਂ, ਇਹ ਕਿਸੇ ਪੰਜਾਬ ਦੇ ਜਾਂ ਕਿਸੇ ਕਿਤੇ ਕਿਤੇ ਬਾਹਰ ਦੀਆਂ ਨੇ ਵੀਡੀਓਜ਼ ਇਹ ਸਾਰੀਆਂ। ਇਹ ਹਾਲ ਸੀਗਾ ਕੱਲ ਪੈਟਰੋਲ ਪੰਪਸ ਤੇ, ਮਤਲਬ ਇੰਨੀ ਭੀੜ ਹੈ, ਇੰਨਾ ਜਾਮ, ਮਤਲਬ ਸਟਕ ਸੀਗਾ। ਜਿਵੇਂ ਪੈਟਰੋਲ ਪਾਉਣ ਗਏ ਨੇ ਲੋਕ, ਮੈਨੂੰ ਐ ਸੀ ਵੀ ਪੈਟਰੋਲ ਫੂਕ ਕੇ ਆਣਗੇ ਉਹਨਾਂ ਇਹ ਜਿੰਨਾ ਇਹ ਪਵਾ ਰਹੇ ਨੇ। ਕਿਉਂ? ਕਿਉਂਕਿ ਗੱਡੀ ਵਾਰ-ਵਾਰ ਅੱਗੇ ਪਿੱਛੇ ਅੱਗੇ ਪਿੱਛੇ ਅੱਗੇ ਪਿੱਛੇ।
ਹੂੰ
ਇਹ ਹੋਏ ਵੀ ਪੱਟਿਆ ਹੋਇਆ ਮੈਨੂੰ ਲੱਗਦਾ ਹਨਾ।
ਇਹ ਅੱਗੇ ਸੜਕ ਪੱਟੀ ਹੋਈ ਆ ਉਹਨਾਂ ਨੇ।
ਇੱਕ ਤਾਂ ਇਹਨੇ ਚੱਕੇ ਜਾਮ ਕਰ ਰੱਖੇ ਨੇ, ਆਹ ਦੇਖੋ।
ਤੇ ਫਿਰ ਇਧਰੋਂ ਨਿਕਲ ਜਾਂਦੇ ਆ।
ਹਾਂ, ਲੈਫਟ ਤੇ ਜਾਣਾ ਪਊ ਆਪਾਂ, ਵੈਸੇ ਵੀ ਲੈਫਟ ਜਾਣਾ ਸੀ। ਨਹੀਂ, ਰਾਈਟ ਤੇ ਹੈਗੀ ਜਗ੍ਹਾ, ਹੈਗੀ ਜਗ੍ਹਾ, ਹੈਗੀ ਜਗ੍ਹਾ।
ਰਾਈਟ ਹੈਗੀ ਆ ਜਗ੍ਹਾ ਥੋੜੀ ਜਿਹੀ।
ਸੋ ਹੁਣ ਆਪਾਂ ਪੈਟਰੋਲ ਪੰਪ ਪਹੁੰਚਦੇ ਹਾਂ, ਉੱਥੇ ਦਾ ਮਾਹੌਲ ਦੇਖਦੇ ਹਾਂ। ਜੇ ਤਾਂ ਪਵਾਨ ਨੂੰ ਪੈਟਰੋਲ ਮਿਲ ਗਿਆ ਫਿਰ ਤਾਂ ਪਵਾ ਲਾਂਗੇ, ਜੇ ਨਾ ਮਿਲਿਆ ਫਿਰ ਨਹੀਂ ਪਵਾਵਾਂਗੇ, ਵਾਪਸ ਆ ਜਾਂਗੇ, ਫਿਰ ਨਹੀਂ ਚਲਾਵਾਂਗੇ ਗੱਡੀ ਬਈ, ਸਾਡਾ ਗੱਡੀ ਬਿਨਾਂ ਸਰ ਜੂਗਾ।
ਫਿਰ ਵਾਪਸ ਆ ਜਾਂਗੇ।
ਬਸ ਐਕਸਟਰਾ ਐਮਰਜੈਂਸੀ ਪਵਾਉਣ ਜਾ ਰਹੇ ਹਾਂ ਵੀ ਜੇ ਮਿਲ ਗਿਆ ਤਾਂ ਪਵਾ ਲੈਂਦੇ ਹਾਂ, ਮੈਨੂੰ ਨਹੀਂ ਪਤਾ ਕਿਉਂ ਵੀ ਬਸ ਪਵਾਉਣਾ, ਬਸ ਤੇਲ ਪਵਾਉਣਾ। ਮੈਨੂੰ ਫੀਲ ਆ ਰਿਹਾ ਵੀ ਇਹ ਦੋ ਤਿੰਨ ਦਿਨ ਚੱਲੂਗਾ। ਸੋ ਆਪਾਂ ਚੱਲੇ ਹਾਂ। ਔਰ ਇੱਕ ਗੱਲ ਹੋਰ ਇੰਪੋਰਟੈਂਟ ਗੱਲ ਆ, ਉਹ ਮੈਂ ਤੁਹਾਨੂੰ ਪੈਟਰੋਲ ਪੰਪ ਪਹੁੰਚ ਕੇ ਦੱਸੂੰਗਾ, ਬਹੁਤ ਇੰਪੋਰਟੈਂਟ ਗੱਲ ਆ, ਬਹੁਤ ਸਮਝਣ ਸੋਚਣ ਤੇ ਸਮਝਣ ਵਾਲੀ ਗੱਲ ਆ, ਉਹ ਮੈਂ ਦੱਸੂੰਗਾ, ਠੀਕ ਆ। ਬਾਕੀ ਮਾਹੌਲ ਦੇਖ ਲਈਏ ਪਹਿਲਾਂ, ਫਿਰ ਤੁਹਾਨੂੰ ਗੱਲ ਦੱਸਦਾ, ਤੁਹਾਡੇ ਹਿੱਟ ਕਰੂਗੀ ਇਹ ਗੱਲ। ਸੀਰੀਅਸਲੀ ਇਹਨੂੰ ਵੀ ਨਹੀਂ ਪਤਾ,
ਹੂੰ ਮੈਂ ਵੀ ਇਹੀ ਸੋਚ ਰਹੀ ਹਾਂ, ਮੈਂ ਇਹ ਕਿਹੜੀ ਗੱਲ ਜਿਹੜੀ ਮੈਨੂੰ ਨਹੀਂ ਪਤਾ।
ਸੱਚੀ ਹਿੱਟ ਕਰੂਗੀ ਉਹ। ਮਤਲਬ ਤੁਸੀਂ ਕਮੈਂਟਾਂ 'ਚ ਕਹੋਗੇ ਵੀ ਯਾਰ ਸੱਚੀ ਗੱਲ ਆ, ਅਸੀਂ ਸੋਚਿਆ ਨਹੀਂ ਸੀਗਾ ਹਨਾ। ਸੋਚ ਸਕਦੇ ਨੱਬੇ ਦਸ ਪਰਸੈਂਟ ਲੋਕਾਂ ਨੇ ਸੋਚਿਆ ਹੋਣਾ ਵੀ ਇਹ ਵੀ ਹੋ ਸਕਦਾ ਹੈ ਵੀ ਜੇ ਅੱਜ ਆਇਆ ਤਾਂ ਕੱਲ ਉਹ ਹੋਏਗਾ ਹਨਾ।
ਹੂੰ
ਬਟ ਦੇਖਿਓ, ਮੈਂ ਦੱਸੂੰਗਾ। ਬਾਕੀ ਪੈਟਰੋਲ ਪੰਪ ਪਹੁੰਚ ਜਾਈਏ ਫਿਰ ਦੇਖਦੇ ਹਾਂ। Exactly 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 Chadha dialling homes, ਉਹ ਬੋਰਡ ਲਿਖ ਬੋਰਡ ਤੇ ਲਿਖਿਆ ਹੋਇਆ ਸੀ।
exactly exactly
ਚਲੋ ਮਿਲਦੇ ਹਾਂ। ਅਸੀਂ ਰਸਤੇ 'ਚ ਰੁਕ ਗਏ ਸੀਗੇ ਜੀ ਕਿਤੇ, ਪ੍ਰੀਤ ਬਾਹਰ ਖੜੀ ਆ। ਤੇ ਮੇਨ ਗੱਲ ਇਹ ਕਰਨੀ ਸੀ ਮੈਂ ਵੀ ਕੱਲ ਤਾਂ ਪੈਟਰੋਲ ਮੁੱਕਿਆ ਸੀ, ਪੈਟਰੋਲ ਡੀਜ਼ਲ ਮੁੱਕਿਆ ਸੀ। ਜਿਸ ਦਿਨ ਇਹ ਦੁਨੀਆ ਤੇ ਪਾਣੀ ਮੁੱਕ ਗਿਆ ਉਸ ਦਿਨ ਕੀ ਹਾਲ ਹੋਊ। ਕੱਲ ਦੇਖੋ ਕਿੰਨੀ ਭਾਜੜਾਂ ਪਈਆਂ ਹੋਈਆਂ ਸੀ ਜਿਸ ਦਿਨ ਪਾਣੀ ਮੁੱਕ ਗਿਆ ਨਾ। ਲੋ ਗਾਇਜ਼ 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 ਕਰਨ ਲੱਗਣਾ, ਪੈਟਰੋਲ ਪੰਪ ਦੇ ਬਾਹਰ ਆ ਗਏ ਆ ਤੇ ਮੈਨੂੰ ਅੱਜ ਲਾਈਨਾਂ ਦਿਖ ਨਹੀਂ ਰਹੀਆਂ। ਕੱਲ ਤਾਂ ਐਂਡ ਤੱਕ ਘੱਟੋ ਘੱਟ ਦੋ ਸੌ ਤਿੰਨ ਸੌ ਮੀਟਰ ਤੱਕ ਲਾਈਨਾਂ ਸੀਗੀਆਂ।
ਸੋਲਵ ਹੋ ਗਿਆ ਹੋਊਗਾ ਕੁਝ ਮੇਬੀ।
ਮੈਨੂੰ ਲੱਗਦਾ ਜਲੰਧਰ ਤੋਂ ਜਲੰਧਰ ਤੋਂ ਰੋਕਿਆ ਹੋਇਆ ਸੀ ਨਾ ਉਹ ਤੇਲ ਦਾ ਸਾਰਾ ਕੁਝ ਪਾਇਆ ਟਰੱਕ ਵਗੈਰਾ ਹਨਾ, ਉੱਥੋਂ ਹਟ ਗਏ ਮੇਰੇ ਹਿਸਾਬ ਨਾਲ।
ਨਹੀਂ ਹੈਗੀ ਲਾਈਨ, ਤਾਂ ਹੀ ਸੋਲਵ ਹੋ ਗਿਆ ਹੋਣਾ ਦਿੱਕਤ ਜੋ ਵੀ ਸੀਗੀ, ਤਾਂ ਹੀ ਤਾਂ।
ਨਹੀਂ ਹੈਗੀ ਨਾ ਲਾਈਨ। ਹੂੰ
ਨਹੀਂ, ਇੱਕ ਦਿਨ ਚ ਤਾਂ ਉਹੀ ਲੋਕਾਂ ਦਾ ਸਰਦਾ ਨਹੀਂ ਹੈਗਾ।
ਹੂੰ ਪਹਿਲਾਂ ਕਰਾਉਂਦੇ ਪੋਲੂਸ਼ਨ, ਠੀਕ ਆ। ਉਹ ਹਲੇ ਵੀ ਹੈਗੇ ਆ ਥੋੜੇ ਬਹੁਤੇ ਮੋਟਰਸਾਈਕਲ, ਥੋੜੇ ਬਹੁਤੇ ਨੇ, ਬਹੁਤ ਘੱਟ ਨੇ।
ਇਹ ਵਿਚਾਰੇ ਉਹ ਵੀ ਡਰਦੇ ਮਾਰੇ ਆ ਗਏ ਹੋਣੇ।
ਹਾਂ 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 ਦੇਖੋ ਹੁੰਦਾ ਇੰਨੀ ਕੁ ਲਾਈਨ ਕੱਲ ਸੀਗੀ ਬਾਈ। ਹੈਂ ਪ੍ਰੀਤ, ਸੁਣਦਾ ਇਹਨੂੰ ਕਿਹੜਾ ਕੁੜੀ ਨੂੰ ਸੁਣਦਾ। ਰਾਤ ਨੂੰ ਆ ਗਿਆ ਸੀ ਕਹਿੰਦੇ ਤੇਲ, ਰਾਤ ਨੂੰ ਗਿਆਰਾਂ ਬਾਰਾਂ ਵਜੇ ਆ ਗਿਆ ਸੀ।
ਰਾਤ ਨੂੰ ਆ ਗਿਆ ਸੀ ਤੇ ਤਾਂ ਰਾਤ ਹੂੰ
ਪੁੱਛ ਕੇ ਆਇਆ ਨਾ ਮੈਂ ਤੇਲ ਵਾਲੇ ਨੂੰ। ਠੀਕ ਹੈ ਫਿਰ ਅੱਜ ਦਾ ਮਾਹੌਲ ਹਨਾ, ਕੱਲ ਬੜਾ ਪੈਨਿਕ ਸਿਚੁਏਸ਼ਨ ਸੀ, ਕੁਝ ਖੋਲਤਾ ਨਾ ਉਹਨਾਂ ਨੇ।
ਹੂੰ ਕੱਲ ਤਾਂ ਜ਼ਿਆਦਾ ਸੀ।
ਬਾਕੀ ਦੇਖੋ ਜੇ ਨਾ ਕਾਨੂੰਨ ਵਾਪਸ ਲਿਆ ਮੋਦੀ ਨੇ ਤਾਂ ਦੁਬਾਰਾ ਲੱਗ ਜਾਣਾ, ਇਹਨਾਂ ਨੂੰ ਕਿਹੜਾ ਟਾਈਮ ਲੱਗਣਾ ਤੇਲ ਰੋਕਣ 'ਚ।
ਕੀ ਪਤਾ ਸੁਣ ਲਈ ਹੋਵੇ ਮੋਦੀ ਨੇ।
ਨਹੀਂ ਮਨਾ ਨਹੀਂ ਕਰਿਆ ਮੋਦੀ ਨੇ ਹਲੇ, ਕਾਨੂੰਨ ਵਾਪਸ ਨਹੀਂ ਲਿਆ।
ਕੀ ਲਿਆ ਨਹੀਂ ਹਲੇ?
ਹੂੰ
ਫਿਰ ਖੁੱਲ ਕਿਵੇਂ ਗਿਆ ਇਹ?
ਬਸ ਖੁੱਲ ਗਿਆ ਫਿਰ, ਅਗਲਾ ਨੇ ਖੋਲਤਾ ਹਲੇ, ਕਹਿੰਦੇ ਵਾਰਨਿੰਗ ਦਿੱਤੀ ਹਾਲੇ ਤਾਂ, ਜੇ ਨਾ ਕਾਨੂੰਨ ਵਾਪਸ ਲਿਆ ਫਿਰ ਕਰ ਦਾਂਗੇ। ਇਹਨਾਂ ਨੂੰ ਕਿਹੜਾ ਟਾਈਮ ਲੱਗਣਾ।
ਹੂੰ
ਇਹਦਾ ਨਾਰਮਲ ਲੋਕ ਪਰੇਸ਼ਾਨ ਨਾ ਹੋਣ ਤਾਂ ਖੋਲਤਾ ਉਹਨਾਂ ਨੇ, ਦੁਬਾਰਾ ਕਰ ਦੇਣਗੇ ਉਹ ਤਾਂ। ਲਓ ਜੀ ਪੋਲੂਸ਼ਨ ਵੀ ਕਰਾ ਲਿਆ ਆਪਾਂ ਤੇ ਤੇਲ ਵੀ ਪਵਾ ਲਿਆ। ਕਿਉਂ ਕੁੜੀਏ, ਅੱਜ ਤਾਂ ਕੁਝ ਵੀ ਨਹੀਂ ਹੈਗਾ।
ਹਾਂ ਕੁੜੀਏ, ਕੱਲ ਤਾਂ ਬਹੁਤ ਬੁਰਾ ਹਾਲ ਸੀਗਾ, ਦੂਰ ਦੂਰ ਤੱਕ ਲਾਈਨਾਂ ਲੱਗੀਆਂ ਹੋਈਆਂ ਸੀ।
ਹੂੰ ਕੱਲ ਗੁਰਦਾਸਪੁਰ, ਸਾਨੂੰ ਪਟਿਆਲੇ ਦਾ ਘੱਟ ਪਤਾ ਐਕਚੁਅਲੀ, ਗੁਰਦਾਸਪੁਰ ਪੁੱਛੋ ਨਾ, ਕਿਉਂਕਿ ਜਿਹੜੀ ਗੱਡੀ ਜੈਸੇ ਆਈ ਸੀ ਉਹ 'ਚ ਵੀ ਤੇਲ ਪਾਉਣ ਵਾਲਾ ਹੋ ਰਿਹਾ ਸੀ ਨਾ। ਹੋਰ ਤਾਂ ਹੋਰ ਗੈਸ ਵਾਲੀ ਜਿੱਥੇ ਗੈਸ ਪੈਂਦੀ ਹੈ ਨਾ ਗੱਡੀ 'ਚ, ਉਹ 'ਚ ਵੀ ਲਾਈਨ ਲਾ ਰੱਖੀ ਸੀ ਲੋਕਾਂ ਨੇ।
ਕਿੰਨੇ ਦਾ ਹੋਇਆ?
ਪੋਲੂਸ਼ਨ ਪੋਲੂਸ਼ਨ ਕੁਦਰਤੀ ਮੈਨੂੰ ਯਾਦ ਆ ਗਿਆ ਅੱਜ ਹੀ ਵੀ ਪੋਲੂਸ਼ਨ ਵੀ ਕਰਾਉਣਾ।
ਹਾਂ, ਕਿੰਨੇ ਦਾ ਹੋਇਆ?
ਅੱਸੀ ਰੁਪਏ ਦਾ ਛੇ ਮਹੀਨੇ ਦਾ।
ਹੁੰਦਾ ਕਿਵੇਂ ਪੋਲਿਊਸ਼ਨ?
ਬੈਲਟ ਲਾਓ ਪਹਿਲਾਂ, ਫਿਰ ਦੱਸੂ ਪੋਲੂਸ਼ਨ ਕਿਵੇਂ ਹੁੰਦਾ।
ਓ ਯੇ, ਕਿਵੇਂ ਹੁੰਦਾ ਪੋਲਿਊਸ਼ਨ ਦੱਸ ਗੁੱਡੂ।
ਓਕੇ ਜਿਵੇਂ ਮੈਂ ਦੇਖੋ ਨਾ, ਦੇਖੋ ਜਿਵੇਂ ਗੱਡੀ ਹੈ ਆਪਣੀ, ਗੱਡੀ 'ਚੋਂ ਚੈੱਕ ਕਰਦੇ ਨੇ ਧੂੰਆਂ ਵਗੈਰਾ ਤਾਂ ਕਾਹਦਾ ਚੈੱਕ ਕਰਦੇ ਨੇ ਵੈਸੇ ਉਹ, ਤੇ ਵੈਸੇ ਧੂੰਆਂ ਚੈੱਕ ਚੈਕਿੰਗ ਵਾਸਤੇ ਹੁੰਦਾ ਵੀ ਗੱਡੀ ਧੂੰਆਂ ਤਾਂ ਨਹੀਂ ਮਾਰਦੀ ਹਨਾ, ਪਰ ਵੈਸੇ ਹੀ ਚੱਲ ਫਾਰਮੈਲਿਟੀ ਟਾਈਪ ਹੁੰਦੀ ਆ।
ਸਪਰਿੰਗ ਰੋਲ ਤਾਂ ਨਹੀਂ ਖਾਣੇ? ਹੂੰ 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 ਬਸ ਫਿਰ ਉਹਦਾ ਪੇਪਰ ਦੇ ਦਿੰਦੇ ਜੇ।
ਗੱਡੀ ਮੋੜ ਲਈ ਪਹਿਲਾਂ ਆਪਾਂ। ਹਾਂ ਤੇ ਮੈਂ ਇਹ ਕਹਿ ਰਿਹਾ ਸੀ ਆਪਣੇ ਪੰਜਾਬ 'ਚ ਨਾ ਪੋਲਿਊਸ਼ਨ ਮਹਿੰਗਾ ਹੈ, ਮਤਲਬ ਪੋਲਿਊਸ਼ਨ ਕਰਾਉਣਾ ਮਹਿੰਗਾ ਹੈ।
ਹੂੰ
ਮੈਂ ਨਾ ਮਨਾਲੀ ਕਰਾਇਆ ਸੀ ਇੱਕ ਵਾਰੀ, ਮੇਰਾ ਸੌ ਰੁਪਏ 'ਚ ਪੂਰਾ ਸਾਲ ਦਾ ਹੋ ਗਿਆ ਸੀ, ਇਹ ਅੱਸੀ ਰੁਪਏ ਦਾ ਛੇ ਮਹੀਨੇ ਦਾ।
ਹੂੰ
ਫਰਕ ਦੇਖ ਰਹੇ ਹੋ ਤੁਸੀਂ? ਕਾਰਨੀਵਲ ਹਲੇ ਵੀ ਲੱਗਿਆ ਹੈ। ਜੇ ਕਮੈਂਟ ਕਰਦੇ ਜੇ ਅਸੀਂ ਤੁਸੀਂ ਚਾਹੁੰਦੇ ਹੋ ਵੀ ਸਾਨੂੰ ਤੁਸੀਂ ਇਹ ਦੇਖਣਾ ਚਾਹੁੰਦੇ ਹੋ, ਅਸੀਂ ਤੁਹਾਡੇ ਨਾਲ ਅਸੀਂ ਦੇਖ ਲਾਂਗੇ, ਵੀ ਮੈਂ ਵੀ ਨਹੀਂ ਦੇਖਿਆ ਹਾਲੇ ਤੱਕ, ਪਿੱਛੇ ਤਾਂ ਦੇਖ ਆਇਆ ਸੀ।
ਬੋਰਿੰਗ ਆ,
ਬੋਰਿੰਗ ਹੈ ਕਿੰਨਾ ਕੁ?
ਕੁਛ ਵੀ ਨਹੀਂ ਹੈਗਾ ਖਾਸ।
ਅੱਛਾ ਜੀ,
ਇਸ ਵਾਰ ਤਾਂ ਠੀਕ ਠਾਕ ਹੀ ਹੈ, ਜ਼ਿਆਦਾ ਉਹ ਨਹੀਂ ਲੱਗਿਆ ਸਟਾਲ ਸ਼ਾਪਿੰਗ ਕਰਨ।
ਓਕੇ ਓਕੇ। ਤੇ ਅੱਜ ਪੁਲਿਸ ਬਹੁਤ ਖੜੀ ਹੈ ਪਟਿਆਲੇ 'ਚ,
ਹੂੰ ਪੈਟਰੋਲ ਪੰਪ ਕਰਕੇ ਹੀ ਹੈ maybe.
ਉਹ ਦੇਖ, I don't know. ਚਲੋ ਦੇਖ ਲਿਆ ਤੁਸੀਂ, ਪੈਟਰੋਲ ਤੇ ਕੁਝ ਵੀ ਨਹੀਂ ਹੈਗਾ ਅੱਜ, ਜਾ ਸਕਦੇ ਹੋ ਇਜ਼ੀਲੀ। ਜਿਹੜੇ ਮੇਰੇ ਵਰਗੇ ਵਿਚਾਰੇ, ਮੈਂ ਵੀ ਡਰ ਰਿਹਾ ਸੀ ਜਾਣ ਤੋਂ, ਮੇਰੇ ਵਰਗੇ ਡਰਦੇ ਜਿਹੜੇ ਨਹੀਂ ਜਾ ਰਹੇ, ਅੱਜ ਭਰਾ ਸਕਦੇ ਹੋ ਤੁਸੀਂ, ਖੋਲਤਾ ਉਹਨਾਂ ਨੇ ਉਹ ਪੈਟਰੋਲ ਪੰਪ ਦਾ ਇਸ਼ੂ ਗੇਟ।
ਗੇਟ।
ਮਤਲਬ ਜਲੰਧਰ ਤੋਂ ਜਿਹੜੀ ਫੈਕਟਰੀ ਸੀ ਤੇਲ ਦੀ, ਉੱਥੇ ਲੱਗਿਆ ਹੋਇਆ ਸੀ ਮੇਨ ਧਰਨਾ, ਬੰਦ ਕਰ ਰੱਖੀ ਸੀ ਉਹ, ਤੇਲ ਨਹੀਂ ਪਹੁੰਚ ਸਕ ਪਹੁੰਚ ਰਿਹਾ ਸੀ ਕਿਤੇ। ਟਰੱਕ ਤਾਂ ਮੈਨੂੰ ਹਲੇ ਵੀ ਨਹੀਂ ਦਿਖ ਰਹੇ, ਟਰੱਕ ਕੋਈ ਨਹੀਂ ਦਿਖ ਰਿਹਾ ਹਲੇ ਵੀ।
ਕੀ ਪਤਾ ਉਹਨਾਂ ਨੇ ਦੋ ਦਿਨ ਆਪਣਾ ਪੂਰਾ ਜਲਵਾ ਦਿਖਾ ਕੇ ਉਹਨਾਂ ਨੇ ਟਾਈਮ ਦਿੱਤਾ ਹੋਵੇ ਵੀ ਹੁਣ ਤੁਸੀਂ ਸੁਧਰ ਜਾਓ, ਨਹੀਂ ਫਿਰ ਅਗਰ ਨਾ ਸੁਧਰੇ ਤਾਂ ਫਿਰ ਬਸ ਤੁਹਾਡਾ ਇਹ ਅਸੀਂ ਏਦਾਂ ਹੀ ਕਰਾਂਗੇ, ਨਾਲੇ ਹਰਾਸ ਹੋਵੋ ਤੁਸੀਂ ਤੇ ਨਾਲੇ ਅਸੀਂ ਲੋਕਾਂ ਨੂੰ ਕਰਾਂਗੇ ਹਰਾਸ।
ਹਾਂ ਹਾਂ, ਬਾਕੀ ਉਹਨਾਂ ਨੇ ਤਿੰਨ ਦਿਨ ਦਾ ਕਿਹਾ ਸੀ ਵੀ ਤਿੰਨ ਦਿਨ ਬੰਦ ਰੱਖਾਂਗੇ। ਅੱਜ ਤੀਜਾ ਦਿਨ ਸੀਗਾ, ਤੀਜਾ ਦਿਨ ਬੰਦ ਨਹੀਂ ਰੱਖਿਆ ਉਹਨਾਂ ਨੇ, ਖੋਲਤਾ। ਸੋ ਹੁਣ ਸਰਕਾਰ ਤੇ ਹੈ ਜਿਵੇਂ ਕਰਦੀ ਆ ਉਹ। ਔਰ ਬਾਕੀ ਕਮੈਂਟਸ 'ਚ ਦੱਸ ਦਿਓ ਵੀ ਤੁਹਾਨੂੰ ਇਹ ਕਿਵੇਂ ਲੱਗਿਆ ਮੋਦੀ ਦਾ ਡਿਸੀਜਨ ਹੈ ਜਿਹੜਾ, ਵੀ ਸਹੀ ਹੈ ਜਾਂ ਗਲਤ ਹੈ। ਅਸੀਂ ਆਪਣੇ ਰਾਏ ਨਹੀਂ ਦੇ ਰਹੇ, ਤੁਹਾਡੇ ਤੇ ਛੱਡ ਰਹੇ ਹਾਂ। ਕਮੈਂਟ 'ਚ ਦੱਸ ਦਿਓ ਕਿ ਤੁਹਾਨੂੰ ਗਲਤ ਲੱਗਿਆ ਸਹੀ ਵੀ ਟਰੱਕ ਡਰਾਈਵਰਾਂ ਨਾਲ, ਜਾਂ ਫਿਰ ਟਰੱਕ ਡਰਾਈਵਰ ਮੇਰੀ ਗਲਤੀ ਹੈ ਵੀ ਕਹਿ ਰਿਹਾ, ਸਾਰੇ ਡਰਾਈਵਰ ਜਿੰਨੇ ਵੀ ਹੈਗੇ ਨੇ ਵੀ ਸਾਰੇ ਡਰਾਈਵਰਸ ਤੇ ਇਹ ਲਾਗੂ ਕਾਨੂੰਨ ਹੋਣਾ ਵੀ ਜਿਹੜਾ ਕੋਈ ਐਕਸੀਡੈਂਟ ਕਰੂਗਾ ਸੱਤ ਲੱਖ ਦਾ ਜੁਰਮਾਨਾ ਔਰ ਪੰਜ ਸਾਲ ਦੀ ਕੈਦ, ਇਹ ਵੈਲਿਡ ਹੈ ਜਾਂ ਫਿਰ ਨਹੀਂ? ਓਕੇ, ਚਲੋ ਹੁਣ ਮਿਲਦੇ ਆਪਾਂ ਤੁਹਾਨੂੰ ਕੱਲ੍ਹ ਵਾਲੇ ਵਲੌਗ 'ਚ।
ਓਕੇ,
ਕੱਲ ਇੱਕ ਸੀਰੀਜ਼ ਸਟਾਰਟ ਹੋ ਰਹੀ ਹੈ ਆਪਣੀ ਬਾਹਰ ਦੀ ਇੰਟਰਨੈਸ਼ਨਲ ਦੀ, ਉਹਨੂੰ ਦੇਖਣਾ ਨਾ ਭੁੱਲਿਓ। ਮਿਲਦੇ ਆਪਾਂ ਤੁਹਾਨੂੰ,
ਕੱਲ ਵਾਲੇ ਵਲੌਗ ਚ। ਉਦੋਂ ਤੱਕ ਸਾਰੇ ਜਣੇ ਆਪਣਾ ਧਿਆਨ ਰੱਖਿਓ, ਤੁਸੀਂ ਵੀ ਮੇਰੇ ਵਾਂਗੂ ਐ ਕਰ ਰਹੇ ਹੋ।
ਠੀਕ, ਚਲੋ ਬਾਏ ਬਾਏ।